ਪਹਿਲਾਂ ਖਾਨ ਸਾਹਿਬ ਦੇ ਮਾਤਾ ਜੀ ਇੰਤਕਾਲ ਫਰਮਾ ਗਏ ਤੇ ਉਹਨਾਂ ਨੂੰ ਹਲੇ ਕੁਝ ਸਮਾਂ ਹੀ, ਹਲੇ ਸਮਾਂ ਵੀ ਨਹੀਂ ਕਹਿ ਸਕਦੇ, ਹਲੇ ਤੇ ਹੰਝੂ ਸੁੱਕੇ ਵੀ ਨਹੀਂ ਸੀਗੇ। ਹਲੇ ਤਾਂ ਉਹ ਦਰਦ ਜਿਹੜਾ ਮਾਂ ਦਾ ਦਰਦ ਤਾਂ ਵੈਸੇ ਸਦੀਆਂ ਸਦੀਆਂ ਨਹੀਂ ਬੱਚਿਆਂ ਨੂੰ ਭੁੱਲਦਾ, ਪਰ ਇਹ ਤਾਂ ਬਹੁਤ ਹੀ ਜ਼ਿਆਦਾ ਮਤਲਬ ਇੱਕ ਵਧੀਕੀ ਜਿਹੜੀ ਕਹਿ ਸਕਦੇ ਹਾਂ ਹੋ ਗਈ ਹੈ। ਤੇ ਤੇਰਾਂ ਚੌਦਾਂ ਦਿਨਾਂ ਬਾਅਦ ਹੀ ਉਹਦੇ ਜਿਹੜਾ ਇੱਕ ਹੋਰ ਸਹਾਰਾ ਸੀ ਬੱਚਿਆਂ ਦਾ, ਕਿਉਂਕਿ ਪਿਓ ਵੀ ਬਹੁਤ ਵੱਡਾ ਸਹਾਰਾ, ਜਿੱਥੇ ਮਾਂ ਜੰਨਤ ਦਾ ਮਕਾਮ ਰੱਖਦੀ ਹੈ ਤੇ ਪਿਓ ਜੰਨਤ ਦਾ ਦਰਵਾਜ਼ਾ ਕਿਹਾ ਗਿਆ ਇਸਲਾਮ ਦੇ ਵਿੱਚ, ਤੇ ਉਹ ਦਰਵਾਜ਼ਾ ਵੀ ਚਲਾ ਗਿਆ। ਬਹੁਤ ਹੀ ਇਸ ਪਰਿਵਾਰ ਲਈ, ਇਮਰਾਨ ਹੋਣਾ ਲਈ ਤੇ ਮੁਸ਼ਤਾਕ ਲਈ, ਉਹਦੀ ਉਹਦੀ ਸਿਸਟਰ ਲਈ, ਭੈਣ ਲਈ ਇੱਕ ਦੁਖਦਾਇਕ ਸਮਾਂ, ਬੜਾ ਹੀ ਇਹਨੂੰ ਝੱਲਣਾ ਆਪਣੇ ਆਪ ਦੇ ਵਿੱਚ ਇੱਕ ਮੁਸ਼ਕਲ ਤੋਂ ਮੁਸ਼ਕਲ ਘੜੀ ਹੈ ਇਹ। ਅੱਲਾ ਨਾ ਕਿਸੇ ਤੇ ਐਸੀ ਘੜੀ ਲੈ ਕੇ ਆਵੇ, ਕਿਉਂਕਿ ਮਾਂ-ਬਾਪ ਬਹੁਤ ਵੱਡਾ ਸਹਾਰਾ ਹੁੰਦੇ ਨੇ ਤੇ ਇੱਕ ਬਹੁਤ ਵੱਡਾ ਜ਼ਿੰਦਗੀ ਦੇ ਵਿੱਚ ਯੋਗਦਾਨ ਹੁੰਦਾ ਮਾਪਿਆਂ ਦਾ। ਇਕੱਲਾ ਮਾਪੇ ਪੈਦਾ ਹੀ ਨਹੀਂ ਕਰਦੇ, ਉਹਦੇ ਉਡਾਰ ਹੋਣ ਤੱਕ ਉਹਨੂੰ ਸੰਭਾਲਦੇ ਨੇ, ਉਹਦੀ ਪਰਵਰਿਸ਼ ਕਰਦੇ ਨੇ, ਪਾਲਣ ਪੋਸ਼ਣ ਕਰਦੇ ਨੇ ਬੱਚੇ ਦਾ, ਤੇ ਫਿਰ ਉਹ ਉਮੀਦਾਂ ਲੈਂਦੇ ਨੇ ਕਿ ਸਾਡਾ ਬੱਚਾ ਹੁਣ ਕੁਛ ਕਰਨ ਜੋਗਾ ਹੋ ਗਿਆ ਤੇ ਅਸੀਂ ਅਸੀਂ ਪਹਿਲਾਂ ਇਹਨੂੰ ਸਹਾਰਾ ਦਿੰਦੇ ਸੀ ਤੇ ਹੁਣ ਇਹ ਸਾਨੂੰ ਸਹਾਰਾ ਦਊਗਾ। ਤੇ ਜਦੋਂ ਉਹਨਾਂ ਦਾ ਉਹ ਮਜ਼ਾ ਲੈਣ ਦਾ ਵਕਤ ਸੀਗਾ, ਕਿਉਂਕਿ ਅੱਜ ਖਾਨ ਸਾਹਿਬ ਦਾ ਮਾਸ਼ਾ ਅੱਲਾ ਨਾਮ ਹੈ ਇੰਡਸਟਰੀ ਦੇ ਵਿੱਚ, ਇੱਕ ਚੰਗਾ ਗਵੱਈਆ, ਤੇ ਅੱਜ ਉਹਨਾਂ ਦਾ ਉਹ ਨਜ਼ਾਰੇ ਲੈਣ ਦਾ ਵਕਤ ਸੀ ਤੇ ਉਹ ਦੁਨੀਆ ਤੋਂ ਰੁਖਸਤ ਹੋ ਗਏ। ਅੱਲਾ ਉਹਨਾਂ ਨੂੰ ਜੰਨਤ ਦੇ ਵਿੱਚ ਆਲੇ ਤੋਂ ਆਲਾ ਮਕਾਮ ਅਤਾ ਕਰੇ।